ਮੈਂ ਗੁਰਦੁਆਰਾ ਗੰਗਾਲਾ ਚੌਧਰੀ ਵਾਲੇ ਦੀ ਇਤਿਹਾਸਕ ਗੁਰਦੁਆਰਾ, ਜਿੱਥੇ ਕਿ ਅਸੀਂ ਸਾਰੇ ਮੋਹਤਬਾਰ ਪਿੰਡ ਦੇ ਪਤਵੰਤੇ ਤੇ ਨਾਲ ਹੀ ਇੱਥੇ ਚੌਂਕੀ ਇੰਚਾਰਜ ਤੇ ਪੁਲਿਸ ਮੌਜੂਦ ਹੈ। ਰਾਤ ਕੋਈ 1:30 ਵਜੇ ਚੋਰ ਆਇਆ, ਜੋ ਕਿ ਇੱਥੇ ਫੜਿਆ ਵਾ। ਸਾਰੇ ਜਿੰਨੇ ਵੀ ਆ ਇੱਥੇ ਬੈਠੇ ਪਤਵੰਤੇ ਲੋਕ, ਸਾਰਿਆਂ ਦੇ ਸਾਹਮਣੇ ਤੇ ਕੈਮਰੇ ਦੇ ਵਿੱਚ ਵੀ ਇਹਦੀ ਫੋਟੋ ਆਈ ਹੈ। ਤਕਰੀਬਨ 1.5 ਘੰਟਾ ਇਹ ਅੰਦਰ ਗੁਰਦੁਆਰੇ ਦੇ ਰਿਹਾ, ਬਾਹਰ ਦਾ ਵੀ ਤਾਲਾ ਤੋੜ ਕੇ ਇਹ ਅੰਦਰ ਮੌਜੂਦ ਸੀਗਾ। ਗੋਲਕ ਦੇ ਵਿੱਚ ਜੋ ਡੇਢ ਮਹੀਨਾ ਤਕਰੀਬਨ 35-40 ਹਜ਼ਾਰ ਰੁਪਈਆ ਸੀਗਾ, ਉਹ ਇਹਨੇ ਚੋਰੀ ਕੀਤਾ। ਨਾਲ ਦੀ ਨਾਲ ਇਹਨੇ ਦੋ ਤਿੰਨ ਚੋਰੀਆਂ ਹੋਰ ਵੀ ਮੰਨੀਆਂ।
ਇਹ ਸ਼ੁੱਕਰਵਾਰ ਦੀ ਮੇਰੇ ਖਿਆਲ 17 18 ਤਰੀਕ ਦੀ ਆ। ਮੈਂ ਘਰ ਨਹੀਂ ਹੈਗੀ, ਮੈਂ ਪੇਕੇ ਗਈ ਹਾਂ। ਮੰਮਾ ਦਾ ਠੀਕ ਨਹੀਂ ਸੀ, ਉਹਨਾਂ ਦੀ ਖਬਰ ਲੈਣ ਗਈ ਹਾਂ। ਤੇ ਮੈਨੂੰ ਇੱਥੋਂ 1 ਕੁ ਵਜੇ ਫੋਨ, 11 ਕੁ ਵਜੇ ਮੈਨੂੰ ਫੋਨ ਗਿਆ ਵੀ ਤੁਸੀਂ ਕਿੱਥੇ ਜੋ? ਮੈਂ ਕਿਹਾ ਵੀ ਮੈਂ ਮੰਮੀ ਦਾ ਪਤਾ ਲੈਣ ਗਈ ਹਾਂ। ਤੇ ਉਹ ਫਿਰ ਆਂਦੇ ਵੀ ਆ ਛੇਤੀ ਆਓ, ਤੁਹਾਡੇ ਘਰ ਕੁਛ ਹੋਇਆ ਅੱਜ। ਤੇ ਫਿਰ ਮੈਂ ਆਣ ਕੇ ਵੇਖਿਆ, ਘੰਟਾ ਕੁ ਲੱਗ ਹੀ ਜਾਂਦਾ ਅੰਮ੍ਰਿਤਸਰ ਆਉਂਦਿਆਂ ਆਉਂਦਿਆਂ। ਆਉਂਦਿਆਂ ਵੇਖਿਆ ਤੇ ਉਹ ਸਭ ਕੁਛ ਖਿਲਰਿਆ ਬਿਲਰਿਆ ਪਿਆ। ਤੇ ਫਿਰ
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਹੋ ਗਿਆ, 6 ਕੁ ਤੋਲੇ ਦਾ ਗਹਿਣਾ ਤੇ 1.25 ਲੱਖ ਰੁਪਇਆ ਅੰਦਾਜ਼ਾ ਇੰਨਾ ਕੁ ਹੈਗਾ ਸੀ।
ਨਗਦ ਕੈਸ਼?
ਹਾਂਜੀ, ਨਕਦ ਕੈਸ਼।
ਤੇ ਘਰੇ ਕੈਮਰੇ ਲੱਗੇ ਸੀਸੀਟੀਵੀ?
ਹਾਂਜੀ, ਕੈਮਰੇ ਲੱਗੇ ਸੀ, ਸਭ ਕੁਝ ਲੱਗਾ। ਉਹ ਲਾ ਕੇ, ਡੀਆਰ ਜਿਹੜਾ ਹੁੰਦਾ ਉਹ ਲਾ ਕੇ ਲੈ ਗਏ ਆ। ਕੱਟ ਪਿੱਛੇ ਉਹਨਾਂ ਨੇ ਕਟਿੰਗ ਕਰ ਲਈ ਸੀਗੀ ਤਾਰਾਂ ਦੀ ਤੇ ਡੀਆਰ ਵੀ ਲੈ ਹੀ ਗਿਆ ਜਦੋਂ।
ਅੱਜ ਜਦੋਂ ਚੋਰ ਫੜਿਆ ਗਿਆ ਤੇ ਤੁਹਾਨੂੰ ਕੀ ਲੱਗਦਾ ਹੁਣ?
ਹਾਂ, ਠੀਕ ਹੈ, ਫਿਰ ਉਹ ਮੰਨਦਾ ਮੰਨਦਾ ਹੋਊਗਾ, ਠੀਕ ਹੈ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਮੈਂ ਮੰਗ ਇਹੋ ਕਰਦੀ ਹਾਂ ਕਿ ਮੇਰਾ ਸਮਾਨ ਮੈਨੂੰ ਵਾਪਸ ਮਿਲਣਾ ਚਾਹੀਦਾ। ਹਾਂਜੀ।
ਤੇ ਤੁਹਾਨੂੰ ਕੋਈ ਪਤਾ ਲੱਗਾ ਕਿੰਨੇ ਬੰਦੇ ਘਰੇ ਦਾਖਲ ਹੋਏ ਤੁਹਾਡੇ?
ਹਾਂਜੀ, ਮੈਂ ਕੀ?
ਕਿੰਨੇ ਬੰਦੇ ਦਾਖਲ ਹੋਏ ਮੈਂ ਕਿਹਾ ਘਰ 'ਚ ਤੁਹਾਡੇ?
ਮੈਂ ਇਕੱਲੀ ਹਾਂ।
ਨਹੀਂ ਨਹੀਂ ਨਹੀਂ, ਚੋਰ ਕਿੰਨੇ ਜਾਣੇ ਸੀਗੇ?
ਉਹਦਾ ਮੈਨੂੰ ਕੋਈ ਪਤਾ ਨਹੀਂ ਜੀ, ਮੈਂ ਘਰ ਹੀ ਨਹੀਂ ਹੈਗੀ, ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ।
ਉਹਦੇ ਤੇ ਐਲੀਗੇਸ਼ਨ ਹੈ, ਨੌਸ਼ਹਿਰਾ ਪੰਨੂਆਂ ਦਾ ਹੀ ਹੈ, 22-23 ਸਾਲ ਦੀ ਏਜ ਹੈ ਤੇ ਉਹਦੇ ਤੇ ਐਲੀਗੇਸ਼ਨ ਇਹ ਹੈ ਕਿ ਸ਼ਾਇਦ ਉਹਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈ। ਹੈ ਕਿ ਉਸ ਸੰਗਤ ਜੋ ਕਹਿ ਰਹੀ ਹੈ ਕਿ ਮੇਬੀ ਇਹਨੇ ਚੋਰੀ ਕੀਤੀ ਹੋਏ, ਉਹ ਹਲੇ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ, ਅਸੀਂ ਵੈਰੀਫਾਈ ਕਰ ਰਹੇ ਹਾਂ ਉਸ ਕਲੇਮ ਨੂੰ। ਬਾਕੀ ਜਦੋਂ ਇੰਟਰੋਗੇਸ਼ਨ ਹੋਏਗੀ, ਜਦੋਂ ਕੁਝ ਰਿਕਵਰੀ ਹੋਏਗੀ, ਫਿਰ ਅਸੀਂ ਪੁਖਤਾ ਤੌਰ ਤੇ ਇਹਦੇ ਤੇ ਕਹਿ ਪਾਵਾਂਗੇ ਕਿ ਹਾਂ, ਇਹ ਇਨਵੋਲਵ ਸੀਗਾ ਇਸ ਚੋਰੀ ਦੇ ਵਿੱਚ। ਤੇ ਹਲੇ ਥੋੜਾ ਟਾਈਮ ਹੀ ਹੋਇਆ, ਅਸੀਂ ਪੁੱਛਗਿੱਛ ਸਾਡੀ ਚੱਲ ਰਹੀ ਹੈ ਇਹਦੇ ਉੱਤੇ।
ਅਸੀਂ ਆਲਰੇਡੀ ਆਪਣਾ ਇਹਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਕਿਸ ਵੱਲੋਂ ਚੋਰੀ ਕੀਤੀ ਗਈ ਹੈ, ਕਿਵੇਂ ਹੋਈ ਹੈ। ਤਾਂ ਹੁਣ ਇਹ ਵਾਲਾ ਵੇ ਸਾਨੂੰ ਆਊਟ ਮਿਲਿਆ ਹੈਗਾ, ਅਸੀਂ ਇਸ ਲਾਈਨ ਦੇ ਉੱਤੇ ਟਰੈਵਲ ਕਰ ਰਹੇ ਹੈਗੇ। ਇਹਨਾਂ ਤੋਂ ਪੁੱਛਦੇ ਹਾਂ ਕਿ ਹੋਰ ਕੋਈ ਸਾਥੀ ਕੋਈ ਸੀਗੇ ਜਾਂ ਕੌਣ ਸੀਗਾ, ਜਾਂ ਆਇਡੈਂਟੀਫਾਈ ਕਰਦੇ ਹਾਂ ਕਿ ਇਹਨੇ ਐਕਚੁਅਲ 'ਚ ਚੋਰੀ ਕੀਤੀ ਹੈ ਕਿ ਨਹੀਂ। ਉਹ ਹਲੇ ਵੈਰੀਫਿਕੇਸ਼ਨ ਬਾਕੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ।
ਜੇਕਰ ਜਾਂਚ ਸਾਹਮਣੇ ਆਉਂਦਾ ਤਾਂ ਉਸ ਤੋਂ ਬਾਅਦ ਬਣਦੀ ਕਾਰਵਾਈ ਅਮਲ ਜਾਏਗੀ।
ਬਿਲਕੁਲ ਬਿਲਕੁਲ, ਜੋ ਵੀ ਜੇ ਤਾਂ ਮਤਲਬ ਸਾਰਾ ਕੁਝ ਕਲੈਰੀਫਾਈ ਹੁੰਦਾ ਕਿ ਇਹਨੇ ਚੋਰੀ ਕੀਤੀ ਹੈ, ਆਇਡੈਂਟੀਫਾਈ ਹੋ ਜਾਂਦਾ ਸਾਰਾ ਕੁਝ, ਤਾਂ ਫਿਰ ਨੈਕਸਟ ਜਿਹੜੀ ਹੋਏਗੀ ਅਗਲੀ ਕਾਰਵਾਈ ਕੀਤੀ ਜਾਏਗੀ। ਜੋ ਵੀ ਸਾਥੀ ਹੋਣਗੇ ਜਾਂ ਫਾਰਮਲ ਚੇਨ ਜਿਹੜੀ ਹੋਏਗੀ ਚੋਰੀ ਦੀ, ਆਪਾਂ ਉਹਨੂੰ ਪੂਰਾ ਟਰੇਸ ਕਰਨ ਦੀ ਆਪਣੇ ਵੱਲੋਂ ਅਸੀਂ ਪੂਰੀ ਕਰਾਂਗੇ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਹੋਏਗੀ ਇਹਨਾਂ ਦੇ ਉੱਤੇ।